ਹਾਂਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਹੈ ਅੱਜ ਮੀ ਕਾਫੀ ਪੇਜ ਪੈ ਰਹੇ ਹਾਂ ਤੁਹਾਨੂੰ ਦਿਖਾਣਾ ਤੇ ਵੀਡੀਓ ਮੈਂ ਤੁਹਾਨੂੰ ਨਾ ਮੀਂਹ ਦੀ ਬਣਾ ਕੇ ਪਾਉਂਗਾ ਆਪਣੇ ਪਿੰਡ ਦੇ ਚਲੋ ਸ਼ੁਰੂ ਕਰਦੇ ਹਾਂ ਅੱਜ ਸਵੇਰ ਤੋਂ ਹੀ ਲੱਗਦਾ ਸੀਗਾ ਕਿ ਮੀਂਹ ਪਏਗਾ ਪਏਗਾ ਤੁਸੀਂ ਕੀ ਅੱਜ ਤੁਸੀਂ ਮੀਂਹ ਦਾ ਨਜ਼ਾਰਾ ਲਓ ਮੈਂ ਗੱਲਾਂ ਥੋੜੀਆਂ ਘੱਟੇ ਕਰਾਂ ਮੀਂਹ ਦਾ ਦਾ ਤੇਜ਼ ਹੋਣ ਕਰਕੇ ਕਿੱਥੇ ਜਗਾ ਪਾਣੀ ਖੜਾ ਹੋ ਗਿਆ ਹੈ ਇਕੱਠਾ ਹੋ ਗਿਆ ਹੈ ਪਰ ਸਾਡੀ ਗਲੀ ਕੋਲ ਤੇ ਨਿਕਾਸ ਬੜੀ ਜਲਦੀ ਹੋ ਜਾਂਦਾ ਹੈ ਥੋੜੀ ਦੇਰ ਬਾਅਦ ਜਦੋਂ ਮੀਂਹ ਹਟੇਗਾ ਨਿਕਾਸ ਹੋ ਜਾਏਗਾ ਨੌਵੀਂ ਦਿਖਾਉਂਗਾ ਤੁਹਾਨੂੰ ਵੀਡੀਓ ਚਲੋ ਚੱਲਦੇ ਆਂ ਸੜਕ ਵਾਲੇ ਪਾਸੇ ਕਿਧਰ ਦੇਖ ਰਹੇ ਕਿੰਦਾ ਮੀਂਹ ਪੈਂਦਾ ਕਿ ਇਹ ਕੁਝ ਬੱਚੇ ਇਹ ਮੀਂਹ ਦਾ ਨਜ਼ਾਰਾ ਲੈ ਰਹੇ ਆਹੀ ਜ਼ਿੰਦਗੀ ਹੈ ਭਾਈ ਚੱਪਲ ਦੇ ਮਗਰ ਮਗਰ ਚੱਲ ਤਾਂ ਲੱਭਣੀ ਹੁਣ ਚੱਲਦੇ ਆਂ ਵਾਪਸ ਘਰ ਵੱਲੋਂ ਤੇ ਮੀਂਹ ਵੀ ਕਣੀਆਂ ਜਿਹੜੀਆਂ ਨਾ ਥੋੜੀਆਂ ਫੌਲੀ ਹੋ ਗਈਆਂ ਘਟਣਾ ਸ਼ੁਰੂ ਹੋ ਗਿਆ ਮੀਂਹ holi holi katreya mihon. ਹਾਂਜੀ ਮੈਂ ਦੀ ਤੁਸੀਂ ਵੀਡੀਓ ਹੁਣ ਦੇਖੀ ਆ ਮੈਂ ਹੁਣੇ ਆਇਆ ਛਤਰੀ ਸੀ ਮੇਰੇ ਕੋਲ ਤੇ ਥੋੜਾ ਥੋੜਾ ਹਜੇ ਪੈਂਦਾ ਆ ਤੇ ਮੈਂ ਹੁਣ ਇੱਕ ਬਾਅਦ ਨਾਲ ਵੀਡੀਓ ਥੋੜੀ ਜੀ ਜਦ ਮੀ ਹਟ ਗਿਆ ਉਹ ਵੀ ਬਣਾਉਂਗਾ ਵੀ ਕਿੱਦਾਂ ਪਾਣੀ ਦਾ ਨਿਕਾਸ ਕਿੱਦਾਂ ਹੋ ਰਿਹਾ ਹੈ ਪਾਣੀ ਨਿਕਲਦਾ ਕਿ ਨਹੀਂ ਸਾਡੇ ਇੱਥੇ ਖੜਦਾ ਤਾਂ ਨਹੀਂ ਅਰੇ ਕੋ ਹੁਣ ਬਿਲਕੁਲ ਕਲੀਅਰ ਹੋ ਗਈਆਂ ਗਲੀਆਂ ਮੀਂਹ ਪੈਣ ਤੋਂ ਬਾਅਦ ਤਕਰੀਬਨ 5-6 ਘੰਟੇ ਤੱਕ ਕਲੀਅਰ ਹੋ ਜਿੰਦੀਆਂ ਇਨਸਾਫ ਸੁਫਰਾ ਹੋ ਜਾਂਦਾ ਮਾਹੌਲ ਲੱਗਦਾ ਹੁਣ ਮੈਨੂੰ ਮੀਂਹ ਦੀ ਉਮੀਦ ਹੋਰ ਲੱਗਦੀ ਹੈ ਆਉਂਗਾ ਪੱਕਾ ਮਿਲਦੇ ਆਂ ਅਗਲੀ ਵੀਡੀਓ ਚ ਰੱਬ ਰਾਖਾ ਤੇ ਕੋਸ਼ਿਸ਼ ਕਰਾਂਗੇ ਕੋਈ ਹੋਰ ਵੀਡੀਓ ਬਣਾਉਂਗਾ ਮੈਂ ਅਲੱਗ-ਅਲੱਗ ਟੌਪਿਕ ਤੇ ਅਲੱਗ-ਅਲੱਗ ਚੀਜ਼ਾਂ ਤੇ ਬਣਾਉਣਾ ਹੁੰਦਾ ਹੈ ਸასი ਕਰਾ